ਮਾਮਲਾ ਜਿਹੜੇ ਕਿ ਤਿੰਨ ਨੌਜਵਾਨ ਫੜਿਆ ਹਾਂਜੀ ਆ ਮਾਨਯੋਗ ਡੀਜੀਪੀ ਸਾਹਿਬ ਔਰ ਐਸਐਸਪੀ ਕਪੂਰਥਲਾ ਸ਼੍ਰੀ ਗੌਰਵ ਦੂਰਾ ਜੀ ਉਹਨਾਂ ਦੀ ਦਿਸ਼ਾ ਨਿਰਦੇਸ਼ ਦੇ ਉੱਪਰ 마ੜੇ ਅਨਸਰਾਂ ਦੇ ਖਿਲਾਫ ਜਿਹੜੀ ਲਗਾਤਾਰ ਮੁਹਿੰਮ ਸਾਡੀ ਜਾਰੀ ਹੈ ਉਹਦੇ ਵਿੱਚ ਸਾਡੀ ਥਾਣਾ ਸਤਨਾਗਪੁਰਾ ਦੀ ਪੁਲਿਸ ਨੂੰ ਸੀਆਈਏ ਦੀ ਟੀਮ ਦੇ ਮਦਦ ਤੇ ਨਾਲ ਇੱਕ ਬਹੁਤ ਅੱਛੀ ਸਫਲਤਾ ਹਾਸਲ ਹੋਈ ਹੈ ਇਹ ਵਿੱਚ ਇੱਕ ਵਾਰਦਾਤ ਹੋਈ ਸੀ ਜੀ 22 ਦਸੰਬਰ ਨੂੰ ਰਾਜਾ ਗਾਰਡਨ ਕਲੋਨੀ ਕੰਦੀ ਹੈ ਸਤਨਾਪੁਰਾ ਥਾਣਾ ਦੇ ਵਿੱਚ ਜਿੱਦੇ ਦੋ ਨੌਜਵਾਨ ਦਾਤ ਦਿਖਾ ਕੇ ਲੇਡੀ ਦੀ ਚੇਨ ਖੋਹ ਕਰਦੇ ਐ ਇਹ ਕਾਫੀ ਸੈਂਸੇਸ਼ਨਲ ਕ੍ਰਾਈਮ ਸੀਗਾ ਜਿਹਦੇ ਵਿੱਚ ਲੋਕਾਂ ਦੇ ਮਨ ਦੇ ਵਿੱਚ ਕਾਫੀ ਸਹਿਮ ਧਮਾਲ ਸੀ ਤੁਰੰਤ ਕਾਰਵਾਈ ਕਰਦੇ ਹੋਏ ਇਹਦੇ ਵਿੱਚ ਐਫ ਆਈ ਆਰ 163/24 ਥਾਣਾ ਸਤਨਾਪੁਰਾ ਅੰਡਰ ਵੈਰੀਸ ਸੈਕਸ਼ਨਸ ਆਫ 스내ਚਿੰਗ ਜੋ ਕਰੇਗੇ ਆਪਣੀ ਟੀਮਾ ਬਣਾ ਦਿੱਤੀ ਹੈ ਯਾ ਸਪੈਸ਼ਲਾਈਜ਼ਡ ਟੀਮਸ ਸੀਆਈਏ ਇਨਚਾਰਜ ਸਬ ਇਨਸਪੈਕਟਰ ਬਿਸਮੰਦੇ ਅੰਡਰ ਸੀਸੀਟੀਵੀ ਫੁਟੇਜ ਪਲੱਸ ਹੋਰ ਡੰਪ ਕਲੈਕਸ਼ਨ ਔਰ ਜਿਹੜੇ ਸੀਸੀਟੀਵੀ ਫੁਟੇਜ ਜੇ ਸਾਨੂੰ ਮੌਕੇ ਤੋਂ ਮਿਲੀਆਂ ਸੀਗੀਆਂ ਉਹਦੇ ਉੱਪਰ ਸਾਡੀਆਂ ਟੀਮਸ ਨੇ ਵਰਕ ਕਰਨਾ ਸ਼ੁਰੂ ਕਰ ਦਿੱਤਾ ਲਗਾਤਾਰ 10 ਦਿਨ ਸਾਡੀਆਂ ਟੀਮਾਂ ਇਹਦੇ ਉੱਪਰ ਲੱਗੀਆਂ ਰਹੀਆਂ ਵਿੱਚ ਕਾਫੀ ਮੁਸ਼ਕਲਾਂ ਵੀ ਪੇਸ਼ ਆਈਆਂ ਪਰ ਪਰਸਿਸਟੈਂਟ ਕਾਰਵਾਈ ਕਰਦੇ ਹੋਏ ਅਸੀਂ ਇਹ ਬੰਦਿਆਂ ਨੂੰ ਟ੍ਰੇਸ ਕਰ ਲਿਆ ਜਿਹੜੇ ਕਿ ਇਹ ਤਿੰਨ ਸਾਨੂੰ ਮੁਜਰਮ ਇਹਦੇ ਵਿੱਚ ਦੋਸ਼ੀ ਪਾਏ ਗਏ ਮਧੁਰ ਮੱਗੂ ਜਿਹੜਾ ਜੀ ਸ਼੍ਰੀ ਭਗਤ ਸਿੰਘ ਨਗਰ ਦਾ ਰਹਿਣ ਵਾਲਾ ਹੈ ਗੁਰਪ੍ਰੀਤ ਉਰਫ ਗੌਰਵ ਇਹ ਅਲਾਚੌਰ ਸ਼੍ਰੀ ਭਗਤ ਸਿੰਘ ਨਗਰ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਤੇ ਆਫ ਦਾ ਐਲੀਅਸ ਸੌਰਵ ਜਿਹੜਾ ਕਿ ਇਹ ਫਗਵਾੜੇ ਦਾ ਰਹਿਣ ਵਾਲਾ ਹੈ ਇਹ ਬੜੇ ਹੀ ਪੇਸ਼ੇਵਾਰ ਮੁਜਰਮ ਹੈਗੇ ਨੇ ਦੋ ਦੇ ਖਿਲਾਫ ਆਲਰੇਡੀ ਪਹਿਲਾਂ ਵੀ ਪਰਚੇ ਦਰਜ ਨੇ ਗੁਰਪ੍ਰੀਤ ਐਲੀਅਸ ਗੌਰਵ ਦੇ ਖਿਲਾਫ ਤਿੰਨ ਪਰਚੇ ਆਲਰੇਡੀ ਹੈਗੇ ਨੇ ਇਹ ਵੀ ਜ਼ਿਆਦਾ ਕਰਕੇ ਚੋਰੀਆਂ ਦੇ ਤੇ ਐਨਡੀਪੀਐਸ ਦੇ ਕੇਸਿਸ ਨੇ ਆਫਤਾਬ ਉਰਫ ਸੌਰਵ ਦੇ ਖਿਲਾਫ ਚਾਰ ਪਰਚੇ ਆਲਰੇਡੀ ਹੈਗੇ ਨੇ ਇਹਦੇ ਵਿੱਚ ਵੀ ਇਹ 379b ਔਰ ਜਿਹੜੇ ਘਰਾਂ ਚੋਰੀਆਂ ਕਰਨ ਵਾਲੇ ਉਹ ਪਰਚੇ ਹੈਗੇ ਆ ਤੇ ਇਹ ਰੀਸੈਂਟਲੀ ਮਹੀਨਾ ਡੇਢ ਮਹੀਨਾ ਹੀ ਹੋਇਆ ਸੀਗਾ ਇਹ ਬੇਲ ਤੇ ਆਏ ਹੋਏ ਸੀਗੇ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ ਜਿਹੜੀ ਸਾਡੀ ਵਾਰਦਾਤ ਦੇ ਵਿੱਚ ਜਿੰਨੇ ਖੋਹ ਹੋਈ ਸੀ ਉਹ ਰਿਕਵਰ ਹੋ ਗਈ ਹੋਈ ਹੈ ਇੱਕ ਵਾਰ ਤਾਂ ਇਹਨਾਂ ਨੇ ਵਾਲੀਆਂ ਖੋਹ ਕੀਤੀਆਂ ਸੀ ਜਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਉਹ ਵਾਲੀਆਂ ਵੀ ਇਹਨਾਂ ਕੋਲੋਂ ਰਿਕਵਰ ਹੋਈਆਂ ਨੇ ਗੋਰ ਇਹਨਾਂ ਨੇ ਵੀ ਪੁੱਛੀ ਜਦੋਂ ਸੱਤੀ ਨਾਲ ਗਿੱਤੀ ਗੀ ਤੇ ਇਹ ਕਿਨਾਂ ਦੇ ਕੋਲ 32 ਗੋਰ ਦਾ ਪਿਸਤਲ ਵੀ ਰਿਕਵਰ ਹੋਇਆ ਜਿਹੜਾ ਕਿ ਇਹਨਾਂ ਕੋਦੇ ਕੋਈ ਜੇਲ ਦੇ ਵਿੱਚ ਮੁੰਨਾ ਮਿਲਿਆ ਸੀਗਾ ਗੁਰਪ੍ਰੀਤ ਨੂੰ ਉਹਨੇ ਉਹਨੂੰ ਕੋ ਪ੍ਰਕਿਊਰ ਕਰਵਾਇਆ ਸੀਗਾ ਫੇਰ ਇਹਨਾਂ ਤੋਂ ਜੀ ਇੱਕ ਮੋਟਰਸਾਈਕਲ ਰਿਕਵਰ ਹੋਇਆ ਇਹਨਾਂ ਨੇ ਜਿਹੜੀ ਮੌਕੇ ਤੇ ਕਿੱਟ ਰੱਖੀ ਹੋਈ ਸੀ ਜਿਹੜੇ ਜੈਕਟ ਕੱਪੜੇ ਪਾਏ ਹੋਏ ਸੀ ਉਹ ਸਾਰੇ ਸਾਡੇ ਕੋਲੇ ਰਿਕਵਰ ਹੋਏ ਨੇ ਇਸ ਤੋਂ ਇਲਾਵਾ ਦੋ ਇਹਨਾਂ ਦੇ ਕੋਲੇ ਟॉय ਪਿਸਟਲਸ ਵੀ ਰਿਕਵਰ ਹੋਏ ਆ ਕਦੀ ਇਹ ਸਿਰਫ ਡਰਾਵੇ ਵਾਸਤੇ ਦਿਖਾਉਣ ਵਾਸਤੇ ਜਿਹੜੇ ਇਹਦਾ ਵੀ ਇਸਤੇਮਾਲ ਕਰਦੇ ਸੀਗੇ ਤੋਂ ਇਹਨਾਂ ਦੀ ਅਰੈਸਟ ਦੇ ਨਾਲ ਇੱਕ ਜਿਹੜੇ ਹੈਗੇ ਨੇ ਪੇਸ਼ਾਵਰ ਜਿਹੜੇ ਮੁਜਰਮ ਨੇ ਜਿਹੜੇ ਹੋਰ ਵੀ ਅੱਗੇ ਵਾਰਦਾਤਾਂ ਇਹਨਾਂ ਨੇ ਕਰਨੀਆਂ ਸੀ ਉਹ ਵੀ ਰੁਗੀਆਂ ਨੇ ਤੇ ਸਾਡੀ ਜਿਹੜੀ ਇਹ ਵਾਰਦਾਤ ਚ ਰਿਕਵਰੀ ਵੀ ਪ੍ਰੋਪਰ ਹੋਈ ਹੈ ਬੜੀ ਮਿਹਨਤ ਕੀਤੀ ਹੈ ਜੀ ਟੀਮ ਨੇ ਇਹਨਾਂ ਨੇ ਜੋ ਪੁੱਛੀ-ਛਿਚ ਦੱਸਿਆ ਕਿ ਇੱਕਦੇ ਹੋਰ ਸ਼ਹਿਰਾਂ ਜਿਵੇਂ ਨਵਾਂ ਸ਼ਹਿਰ 'ਚ ਵੀ ਇਹਨਾਂ ਨੇ ਕੋਈ ਡੇਰੀ ਆ ਉਦੋਂ ਗੱਲਾਂ ਗੱਲਿਆਂ ਤੋਂ ਪੈਸੇ ਚੋਰੀ ਕੀਤੇ ਐ ਕੋਈ ਠੇਕੇ ਦੇ ਬਾਹਰ ਹੁੰਦੇ ਸੀ ਕੋਈ गिर ਗਿਆ ਤਾਂ ਉਹਦੇ ਵੀ ਪੈਸੇ ਚੋਰੀ ਕਰ ਲੈਨੇ ਸੋ ਛੋਟੀਆਂ-ਮੋਟੀਆਂ ਵੀ ਇਹ ਚੋਰੀਆਂ ਕਰਦੇ ਹੁੰਦੇ ਸੀਗੇ ਤੇ ਦਾਅ ਦਿਖਾ ਕੇ ਵਪਨ ਦਿਖਾ ਕੇ ਇਹਨਾਂ ਦਾ ਮੇਨ ਮਾਡਲ ਸਪਰੈਂਡੀ ਸੀਗਾ ਤੋ ਇਸ ਦੇ ਨਾਲ ਹੀ ਸਾਡੀ ਇਹ ਟੀਮ ਨੂੰ ਹੈ ਬੜੀ ਅੱਛੀ ਇਹਨਾਂ ਨੂੰ ਕਾਮਯਾਬੀ ਮਿਲੀ ਐ ਬਹੁਤ ਮਿਹਨਤ ਕੀਤੀ ਐ ਟੀਮ ਨੇ ਇਹ ਜਿਹੜੀ ਮੁਹਿੰਮ ਸਾਡੀ ਅੱਗੇ ਵੀ ਲਗਾਤਾਰ ਜਾ ਰਹੀ ਹੈ ਮੈਡਮ ਇਹਦੇ ਵਿੱਚ ਮਾਸਟਰਮਾਈਂਡ ਕੌਣ ਸੀ ਇਹਦੇ ਵਿੱਚ ਮਾਸਟਰਮਾਈਂਡ ਜੀ ਗੁਰਪ੍ਰੀਤ ਹੈਗਾ ਜਿਹੜਾ ਨਵਾਂ ਸ਼ਹਿਰ ਦਾ ਅਲਾਚੌਰ ਦਾ ਰਹਿਣ ਵਾਲਾ ਹੈਗਾ ਇਹ ਇੱਕ ਦੂਜੇ ਨੂੰ ਸ਼ਹਿਰ 'ਚੋਂ ਮਿਲੇ ਚਿੱਟਾ-ਚੁੱਟਾ ਲਾਉਣ ਦੇ ਆਦੀ ਹੈਗੇ ਨੇ ਡਰਗ ਐਡਿਕਟ ਹੈਗੇ ਨੇ ਤੇ ਜਿਹੜਾ ਸਾਡਾ ਇੱਥੇ ਫਗਵਾੜੇ ਦਾ ਇਹ ਵਿੱਚ ਲੜਕਾ ਕਿਊਜ਼ਡ ਹੈਗਾ ਵੈ ਉਹ ਬੇਸਿਕਲੀ ਇਹਨਾਂ ਨੂੰ ਅ ਇੱਥੇ ਰੇਕੀ ਰੂਪੀ ਕਰਵਾਉਂਦਾ ਸੀ ਵੀ ਕਿਹੜਾ ਏਰੀਆ ਬੈਟਰ ਆ ਜਿੱਥੇ ਤੁਸੀਂ ਵਾਰਦਾਤ ਕਰਕੇ ਤੇ ਤੁਸੀਂ ਫੜੇ ਨਹੀਂ ਜਾਓਗੇ ਤੇ ਕੋਈ ਕਲੀਨਿਕ ਕਰ ਸਕਦੇ ਜਿਹੜਾ ਮਨ ਫਗਵਾੜੇ ਦਾ ਦੱਸਦੇ ਇੱਥੇ ਪਹਿਲਾਂ ਕੋਈ ਪ੍ਰਚਦਾ ਜ ਹੈ ਗੁਰਪ੍ਰੀਤਾ ਹਾਂ ਜਿਹੜਾ ਫੌੜੀਦਾਰ ਇਹਨਾਂ ਦਾ ਇਹਦੇ ਸਾਰੇ ਜਲੰਧਰ ਦੇ ਪਰਚੇ ਹੈਗੇ ਜੀ ਸੀਪੀ ਜਲੰਧਰ ਦੇ ਵਿੱਚ ਇਹਦੇ ਚਾਰ ਪਰਚੇ ਹੈਗੇ ਨੇ ਤੇ ਇਹ ਰੀਸੈਂਟਲੀ ਦਸੰਬਰ ਮਹੀਨੇ ਦੇ ਵਿੱਚ ਹੀ ਬੇਲਾਉ ਇੱਕ ਆਪਾਂ ਮੋਟਰਸਾਈਕਲ ਬਰਾਮਦ ਕੀਤਾ ਜੋ ਮੋਟਰਸਾਈਕਲ ਚੋਰੀ ਦਾ ਕਿਨਾਂ ਦਾ ਆਪਣਾ ਹੈ ਮੋਟਰਸਾਈਕਲ ਇਹਨਾਂ ਨੇ ਇਦਾਂ ਹੀ ਵਾਰਦਤਾਂ ਕਰਕੇ ਖਰੀਦਿਆ ਹੋਇਆ ਸੈਕੰਡ ਹੈਂਡ ਖਰੀਦਿਆ ਸੀਗਾ 10000 ਦੇ ਵਿੱਚ ਇਹ ਗੁਰਪ੍ਰੀਤ ਦੇ ਨਾਮ ਤੇ ਐਨੇ ਖਰੀਦਿਆ ਹੋਇਆ ਤੇ ਇਸ ਤਰ੍ਹਾਂ ਦੀ ਪਲਾਨਿੰਗ ਕਰਦਾ ਜਿਹੜੀ ਪੁਲਿਸ ਨੂੰ ਇੰਨੀ ਮਿਹਨਤ ਕਰਨੀ ਪਈ ਇਹਨਾਂ ਦਾ ਜੀ ਬਹੁਤ ਘੁੰਮਦੇ ਸੀ ਗਲੀਆਂ ਚ ਜਿੱਥੋਂ ਇੱਥੋਂ ਤਾਂ ਕਿ ਇਹਨਾਂ ਨੂੰ ਛਾਕਾ ਦਈਏ ਪਲੱਸ ਇਹਨਾਂ ਨੇ ਵਿੱਚ ਕੱਪੜੇ ਵੀ ਚੇਂਜ ਕੀਤੇ ਆ ਤਾਂ ਕਿ ਜਿਹੜਾ ਕਿ ਸਾਡੀ ਪਛਾਣ ਨਾ ਹੋ ਸਕੇ ਕੱਪੜੇ ਚੇਂਜ ਕਰ ਲਏ ਮੈਡਮ ਜਿਹੜੀ ਸੇਮ ਸੇਮ ਜਾਗਟ ਜਿਹੜੀ ਹਰਪੁਰ ਵੀ ਤੇ ਫੁਆੜਾ ਵੀ ਪਾਈ ਸੀ ਉਹ ਉਹ ਉਹੀ ਜਾਗਟ ਨਬਰਾਮਦਗੀ ਹੋਈ ਆ ਹਾਂਜੀ ਹਾਂਜੀ ਉਹ ਵੀ ਬਰਾਮਦ ਹੋ ਗਈ ਹੈ ਜਿਹੜੀ ਕਿੱਟ ਹੈ ਬਰਾਮਦ ਹੋ ਗਈ ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਆ ਉਹ ਵੀ ਬਰਾਮਦ ਹੋ ਗਿਆ ਜਿਹੜਾ ਦਾਤ ਵਰਤਿਆ ਉਹ ਵੀ ਬਰਾਮਦ ਹੋ ਗਿਆ ਹੋਇਆ ਤੇ ਜਿਹੜੀ ਸਨੈਚ ਕੀਤੀ ਹੋਈ ਜਿਹੜੀ ਸਾਡੇ ਸਾਡੇ ਕੇਸ ਦੇ ਵਿੱਚ ਚੇਨ ਹੈ ਉਹ ਵੀ ਬਰਾਮਦ ਹੋ ਗਈ ਮੈਡ ਇਹਨਾਂ ਜੀ ਅਰੈਸਟ ਹੈਗੇ ਆ ਅਲਾਚੋਰ ਤੋਂ ਹੀ ਕਰੀ ਹੈ ਜੀ ਜਿੱਥੇ ਇਹਨਾਂ ਦਾ ਰਹਾਇਸ਼ੀ ਹੈਗੇ ਨੇ ਇੱਥੋਂ ਵਾਰਦਾਤ ਕਰਕੇ ਇਹ ਇੱਥੋਂ ਭੱਜ ਗਏ ਸੀਗੇ ਔਰ ਅਲਾਚੋਰ ਤੱਕ ਸਾਡੀ ਟੀਮ ਨੇ ਇਹਨਾਂ ਦਾ ਮਗਰਾ ਕੀਤਾ ਤੇ ਉੱਥੋਂ ਇਹਨਾਂ ਨੂੰ ਸਕਸੈਸਫੁਲੀ ਰਾਉਂਡ ਅਪ ਕੀਤਾ ਹੈ ਠੀਕ ਹੈ ਥੈਂਕ ਯੂ ਥੈਂਕ ਯੂ ਮੈਮ ਜੀ